ਚੌਂਕੀ ਦਾ ਇੱਕ ਸੀਗਾ ਜੀ ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਧੋਖਾ ਲਿਆ ਸੀ ਅਜੀਮਾ ਜੀ ਇਹ ਕਿਸ ਨਾਮ ਦੀ ਦੁਕਾਨ ਹੈ ਜੀ ਸਿੰਘ ਜੀ ਬਾਬੂ ਸਿੰਘ ਇਹ ਕਿੰਨੇ ਕੋਈ ਚੋਰੀ ਹੋਈ ਸਾਡੇ 4 4 ਸਵਾ 4 ਵਜੇ ਦੇਖੋ 4 4 ਸਵਾ 4 ਵਜੇ ਤੇ ਕੀ ਕੀ ਚਾਗੇ ਤਾਂ ਦੇਖੋ ਕਿੰਨਾ ਸਮਾਨ ਲੱਗੇ 70 ਕਿਲੋ ਲੱਖ ਰੁਪਏ ਦਾ ਸਮਾਨ ਗਿਆ ਜੀ ਅੱਧਾ ਕਿਲੋ ਸੋਨਾ ਸੀਗਾ 20 ਕਿਲੋ ਚਾਂਦੀ ਸੀ ਜੀ 20 ਕਿਲੋ ਸੋਨਾ ਤੇ 20 ਕਿਲੋ ਚਾਂਦੀ ਸੀ 70 ਲੱਖ ਠੀਕ ਹੈ ਤੇ ਇਹ ਪਤਾ ਲੱਗਾ ਕਿ ਕਿੰਨੇ ਜਣੇ ਸੀਗੇ ਪੰਜ ਜਣੇ ਹੁੰਦੇ ਵੀ ਕੈਮਰੇ ਅੱਛਾ ਪੰਜ ਜਣੇ ਠੀਕ ਹੈ ਤੇ ਇਹ ਨੂੰ ਆਪ ਕੋ ਸੁਨਿਆਰ ਕਹਿ ਦਿੰਨੇ ਸਰਾਫਾਂ ਹਾਂਜੀ ਸਰਾਫਾਂ ਵੀ ਆਦੇ ਸਰਾਫ ਵੀਰ ਇੱਥੇ ਕੋਈ ਚੌਂਕੀਦਾਰ ਨਹੀਂ ਸੀਗਾ ਚੌਂਕੀਦਾਰ ਇੱਕ ਸੀਗਾ ਜੀ ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਬਿਠਾ ਲਿਆ ਸੀ ਅੱਛਾ ਬਿਠਾ ਲਿਆ ਹਾਂਜੀ ਤੇ ਇਹ ਕਿੰਨੇ ਕ ਜਣੇ ਸੀਗੇ ਪੰਜ ਜਣੇ ਹਾਂ ਪੰਜ ਪੰਜ ਜਣੇ ਠੀਕ ਹੈ ਤੇ ਇਹ ਕੋਈ ਕਿਸੇ ਤੇ ਸ਼ੱਕ ਤੁਨੂ ਜਾਂ ਜੋ ਵੀ ਸਗੋ ਹੈ ਉਹਨੂੰ ਦੱਸ ਦਿੱਤਾ ਸੀਗਾ ਹੂੰ ਬਾਕੀ ਬਿਤੇ ਚਾਹਣਾ ਵਾ ਕਿ ਸਪਰੇਡ ਨੁਕਸਾਨ ਆਉਂਦਾ ਦੋਸ਼ੀ ਪੜੇ ਜਾਂ ਸਾਡਾ ਸਮਾਂ ਠੀਕ ਹੈ ਇਹ ਤੁਹਾਨੂੰ ਲੱਗਦਾ ਕਿ ਕਿਸੇ ਨੇ ਪਹਿਲੇ ਆ ਕੇ ਕੰਨ ਸਾਹਮਣੇ ਰੱਖੀ ਕਿਉਂ ਹੋਇਆ ਆਸੇ ਪਾਸੇ ਅੰਦਰ ਆ ਹੋਵੇ ਕਈ ਦਿਨ ਇਹ ਹੁਣ ਦੁਕਾਨ ਆ ਜੀ ਹੁਣ ਇੱਥੇ ਸਾਹਮਣੇ ਹੋਣਾ ਬਾਜ਼ਾਰ ਚੱਲਦਾ ਵਾ ਹੂੰ ਧੰਨ ਕੋਈ ਛੜਾ ਟੱਕਣੀ ਹੈ ਲੱਗਦਾ ਕਿ ਕਿਸੇ ਨੇ ਰੱਖੀ ਕੀਤੀ ਹੋਰ ਬਾਕੀ ਚਲੋ ਜਿਹੜਾ ਕੋਈ ਹੁੰਦਾ ਵਾ ਕਸਟਮਰ ਜਾਂ ਕੋਈ ਹੁੰਦਾ ਵਾ ਨਾਲ ਆਂਡੀ ਗੋਣੇ ਤਈ ਹੁੰਦਾ ਕੀ ਜਗਾ ਕੀ ਰਹੀ ਹੈ ਚੁੰਕੀ ਦਾ ਕਿੰਨਾ ਦਾ ਇੱਥੇ ਕੰਮ ਕਰ ਰਿਹਾ ਹੈ ਕਿਨੇ ਸਾਲ ਚੁੰਕੀ ਦਾ ਦੋ ਸਾਲ ਹੋ ਗਏ ਦੋ ਸਾਲ ਹੋ ਗਏ ਤੇ ਕਦੀ ਵੀ ਇਦਾਂ ਦੀ ਗੱਲਬਾਤ ਨਹੀਂ ਹੋਈ ਜਿਹੜੀ ਹੋਣੀ ਹੈ ਹਾਂਜੀ ਤੇ ਸੇਫ ਸੀ ਕਿ ਸੇਫ ਵੀ ਚੱਕ ਲੈ ਗਿਆ ਅੱਛਾ ਸੇਫ ਕਿ ਨਹੀਂ ਸੇਫ ਵੀ ਜਿਹੜੀ ਆਪਣਾ ਪੇਟੀ ਸੀ ਜਿਹਨੂੰ ਪੇਟੀ ਸਮੇਂ ਹੀ ਲੱਗੇ ਹਾਂ ਪੇਟੀ ਸਮੇਂ ਹੀ ਲੱਗੇ ਚੱਕ ਠੀਕ ਹੈ ਹੁਣ ਮੁਕੇ ਦੇ ਧਾਰੀ ਪਹੁੰਚਿਆ ਕੋਈ ਅਧਿਕਾਰੀ ਆਏ ਐਸ ਐਚ ਸਾਹਿਬ ਆਏ ਡੀ ਐਸ ਪੀ ਸਾਹਿਬ ਆਏ ਉਹ ਆਪਣੀ ਕਾਰਵਾਈ ਕਰਕੇ ਚਲੇ ਗਏ ਤੇ ਜਲਦੀ ਆ ਟੈਸਟ ਕਰਾਂਗੇ ਚੌਂਕੀਦਾਰ ਇੱਕ ਸੀਗਾ ਜੀ ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਭਟਾ ਲਿਆ ਸੀ ਅਜੀਮਾ ਜੀ ਇਹ ਕਿਸ ਨਾਮ ਦੀ ਦੁਕਾਨ ਹੈ ਜੀ ਸਿੰਘ ਜੀ ਬਾਬੂ ਸਿੰਘ ਇਹ ਕਿੰਨੇ ਕੋਈ ਚੋਰੀ ਹੋਈ ਥੱਡੇ 4 4 ਸਵਾ 4 ਵਜੇ ਦੇਖੋ 4 4 ਸਵਾ 4 ਵਜੇ ਤੇ ਕੀ ਕੀ ਚਾਗੇ ਤਾਂ ਏਥੇ ਕਿੰਨਾ ਸਮਾਨ ਲੱਗੇ 70 ਲੱਖ ਰੁਪਏ ਦਾ ਸਮਾਨ ਗਿਆ ਜੀ ਅੱਧਾ ਕਿਲੋ ਸੋਨਾ ਸੀਗਾ 20 ਕਿਲੋ ਚਾਂਦੀ ਸੀਗਾ 20 ਕਿਲੋ ਸੋਨਾ ਤੇ 20 ਕਿਲੋ ਚਾਂਦੀ ਸੀਗਾ ਠੀਕ ਹੈ ਤੇ ਇਹ ਪਤਾ ਲੱਗਾ ਕਿ ਕਿੰਨੇ ਜਣੇ ਸੀਗੇ ਪੰਜ ਜਣੇ ਹੁੰਦੇ ਵੀ ਕੈਮਰੇ ਅੱਛਾ ਪੰਜ ਜਣੇ ਠੀਕ ਹੈ ਤੇ ਇਹ ਨੂੰ ਆਪ ਕੋ ਸੁਨਿਆਵ ਯਾਰ ਕਹਿ ਦਿੰਨੇ ਸਰਾਫਾਂ ਵੀ ਆਦੇ ਸਰਾਫ ਵੀਰ ਇੱਥੇ ਕੋਈ ਚੌਂਕੀਦਾਰ ਨਹੀਂ ਸੀਗਾ ਚੌਂਕੀਦਾਰ ਇੱਕ ਸੀਗਾ ਜੀ ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਬਿਠਾ ਲਿਆ ਸੀ ਅੱਛਾ ਬਿਠਾ ਲਿਆ ਹਾਂਜੀ ਤੇ ਇਹ ਕਿੰਨੇ ਕ ਜਣੇ ਸੀਗੇ ਪੰਜ ਜਣੇ ਹਾਂ ਪੰਜ ਪੰਜ ਜਣੇ ਠੀਕ ਹੈ ਤੇ ਇਹ ਕੋਈ ਕਿਸੇ ਤੇ ਸ਼ੱਕ ਤੁਨੂ ਜਾਂ ਜੋ ਵੀ ਸਗੋ ਹੈ ਉਹਨੂੰ ਦੱਸ ਦਿੱਤਾ ਸੀਗਾ ਹੂੰ ਬਾਕੀ ਬਿਚੋ ਚਾਹਣਾ ਵਾ ਕਿ ਸਪਰੇਡ ਨਕਸਾ ਆਣਾ ਹੋਵੇ ਦੋਸ਼ੀ ਪੜੇ ਜਾਂ ਸਾਡਾ ਸਮਾਂ ਠੀਕ ਹੈ ਇਹ ਤੁਹਾਨੂੰ ਲੱਗਦਾ ਕਿ ਕਿਸੇ ਨੇ ਪਹਿਲੇ ਆ ਕੇ ਕੰਨ ਸਾਹਮਣੇ ਰੱਖੀ ਹੋਈ ਆ ਅਸੀਂ ਪਸੇ ਅੰਦਰ ਆ ਹੋਵੇ ਕਈ ਦਿਨ ਇਹ ਹੁਣ ਦੁਕਾਨ ਆ ਜੀ ਹੁਣ ਇੱਥੇ ਸਾਹਮਣੇ ਹੋਣਾ ਬਾਜ਼ਾਰ ਚੱਲਦਾ ਵਾ ਹੂੰ ਧੰਨ ਕੋਈ ਛੜਾ ਟੱਕਣੀ ਆ ਲੱਗਾ ਕਿ ਕਿਹਨੇ ਰੱਖੀ ਕੀਤੀ ਹੋ ਬਾਕੀ ਚਲੋ ਜਿਹੜਾ ਕੋਈ ਹੁੰਦਾ ਵਾ ਕਸਟਮਰ ਜਾਂ ਕੋਈ ਹੁੰਦਾ ਵਾ ਨਾਲ ਆਂਡੀ ਤਈ ਹੁੰਦਾ ਕੀ ਜਗਾ ਕੀ ਰਹੀ ਹੈ ਚੁੰਕੀ ਦਾ ਕਿੰਨਾ ਦਾ ਇੱਥੇ ਕੰਮ ਕਰ ਰਿਹਾ 5 ਸਾਲੋਂ ਚੁੰਕੀ ਦਾ ਦੋਸਤਾਂ ਨੂੰ ਦੋ ਸਾਲ ਹੋ ਗਏ ਤੇ ਕਦੀ ਵੀ ਇਦਾਂ ਦੀ ਗੱਲਬਾਤ ਨਹੀਂ ਹੋਈ ਜਿਹੜੀ ਹਾਂਜੀ ਤੇ ਸੇਫ ਸੀ ਕਿ ਸੇਫ ਵੀ ਚੱਕ ਲੈ ਗਿਆ ਸੇਫ ਸੇਫ ਕਿ ਨਹੀਂ ਸੇਫ ਵੀ ਜਿਹੜੀ ਆਪਣਾ ਪੇਟੀ ਸੀ ਜਿਹਨੂੰ ਪੇਟੀ ਪੇਟੀ ਸਮੇਂ ਹੀ ਲੱਗਿਆ ਹਾਂ ਪੇਟੀ ਸਮੇਂ ਹੀ ਲੱਗੇ ਚੱਕਿਆ ਹੁਣ ਮੁਕੇ ਦੇ ਧਾਰੀ ਪਹੁੰਚਿਆ ਕੋਈ ਹਾਂ ਤੇ ਜਾ ਰਿਹਾ ਐ ਐਸ ਐਚ ਸਾਹਿਬ ਆਏਗੇ ਡੀ ਐਸ ਕੇ ਸਾਹਿਬ ਆਏਗੇ ਉਹ ਆਪਣੀ ਕਾਰਵਾਈ ਕਰਕੇ ਚਲੇ ਗਏ ਤੇ ਜਲਦੀ ਆ ਟੈਸਟ ਕਰਾਂਗੇ